ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਮਿੱਤਰ ਦੋਸਤਾਂ ਨੂੰ ਪਤਾ ਹੀ ਹੈ ਕਿ ਜੋ bhagwant mann ਨੇ ਨਹਿਰਾਂ ਦੇ ਵਿੱਚ ਪਾਣੀ ਛੱਡਣ ਦਾ ਉਪਰਾਲਾ ਕੀਤਾ ਸੀ, ਪਾਣੀ ਛੱਡ ਤਾਂ ਦਿੱਤਾ, ਜਦੋਂ ਬਰਸਾਤ ਹੋ ਜਾਂਦੀ ਹੈ ਸਾਰੇ ਆਪਣੇ ਆਪਣੀਆਂ ਭੜੋਲੀਆਂ ਦੇ ਨੱਕੇ ਬੰਦ ਕਰ ਲੈਂਦੇ ਨੇ, ਜੋ ਨੱਕੇ ਨੇ ਸੂਇਆਂ ਦੇ ਲੱਗੇ ਹੋਏ, ਤਾਂ ਕਿ ਜੋ ਪਾਣੀ ਹੈ ਸੂਆ ਉੱਪਰ ਨੂੰ ਹੋ ਕੇ ਆਹ ਪਿੰਡ ਦੁੱਲੜ ਦੇ ਵਿੱਚ ਐਡਾ ਵੱਡਾ ਪਾੜ ਪਿਆ ਪਿਆ, ਸਾਰਾ ਪਾਣੀ ਜਲ ਤੋਂ ਥਲ ਹੋਇਆ ਪਿਆ। ਜਿੰਨਾ ਦੇਖੋ ਪਾਣੀ, ਇਹ ਸਰਕਾਰਾਂ ਨੇ ਪਾਣੀ ਬਿਨਾਂ ਸਾਫ਼ ਕੀਤਿਆਂ ਸੂਏ ਨਹਿਰਾਂ ਦੇ ਵਿੱਚ, ਕੱਚੀਆਂ ਨਹਿਰਾਂ ਨੇ ਜੋ ਸੂਏ ਨੇ ਉਹਨਾਂ ਦੇ ਵਿੱਚ ਛੱਡਿਆ ਗਿਆ। ਭਰਾਵੋ, ਇਹ ਤਾਂ ਇੱਕ ਮਾਰੂ ਨੀਤੀ ਹੈ। ਥੱਲੇ ਮੂੰਗੀ ਗਲ ਗਈ, ਪੱਠੇ ਗਲ ਗਏ, ਪਨੀਰੀਆਂ ਸਭ ਜਿੰਨੀਆਂ ਹੈ ਸੀਗੀਆਂ ਪਨੀਰੀਆਂ ਜਿੰਨੀਆਂ ਸਾਰੀਆਂ ਖਰਾਬ ਹੋ ਗਈਆਂ। ਜੋ ਕਿਸੇ ਦੇ ਪੱਠੇ ਸੀਗੇ ਡੰਗਰਾਂ ਨੂੰ ਪਾਉਣ ਵਾਲੇ, ਉਹ ਵੀ ਖਤਮ ਹੋ ਗਏ। ਸੋ ਮੈਂ ਤਾਂ bhagwant mann ਸਰਕਾਰ ਨੂੰ ਕਹਿਣਾ ਵੀ ਜੇ ਇਹ ਕੰਮ ਕਰਨਾ, ਨਹਿਰਾਂ 'ਚ ਪਾਣੀ ਛੱਡਣਾ ਹੀ ਹੈ, ਤਾਂ ਇਹਨਾਂ ਦੀ ਪਹਿਲਾਂ ਸਫਾਈ ਹੋਣੀ ਚਾਹੀਦੀ ਸੀਗੀ। ਇਹ ਖੱਡਾਂ ਪੈ ਪੈ ਕੇ ਪੁਰਾਣੇ ਖਾਨੀ ਕਾਦੀਆਂ ਬੋਦੀਆਂ, ਇਹ ਜਿਹੜੇ ਪਟੇ ਨੇ ਇਹਨਾਂ ਦੇ, ਇਹਦੇ ਵਿੱਚੋਂ ਪਾਣੀ ਦੜ ਦੜ ਚੱਲ ਰਿਹਾ। ਇੱਕ ਇਹ ਕਹਤੇ ਆ ਵੀ ਅਸੀਂ ਸਰਕਾਰਾਂ ਨੇ ਪਾਣੀ ਨਹਿਰਾਂ ਦੇ ਵਿੱਚ ਛੱਡਿਆ। ਅਸੀਂ ਕਹਿੰਦੇ ਹਾਂ ਇਹ ਤਾਂ ਬਹੁਤ ਮੰਦਭਾਗੀ ਹਾਲਤ ਹੈ ਜੋ ਇਸ ਸਮੇਂ ਪਾਣੀ ਛੱਡਿਆ, ਉੱਤੋਂ ਬਰਸਾਤ ਹੋਈ, ਪਿੱਛੋਂ ਪਾਣੀ ਨਹਿਰਾਂ ਦੇ ਵਿੱਚ ਛੱਡ ਕੇ, ਅੱਗੇ ਨਹਿਰਾਂ ਬੰਦ ਨੇ, ਨੱਕੇ ਲੱਗੇ ਹੋਏ ਨੇ। ਮੈਂ ਤੁਹਾਨੂੰ ਇਹ ਦਿਖਾਈ ਦਿੰਦਾ ਅੱਗੇ ਜਾ ਕੇ ਵੀ ਕਿੱਡੇ ਕਿੱਡੇ ਬੜੇ ਬੜੇ ਨੱਕੇ ਲੱਗੇ ਹੋਏ ਨੇ। ਜੋ ਗਰੀਬ ਆਦਮੀ ਨੇ ਜਿਨ੍ਹਾਂ ਕੋਲ ਕਿੱਲਾ ਕਿੱਲਾ, ਉਹ ਪਹਿਲਾਂ ਹੀ ਪਾਣੀ ਨਾਲ ਖਤਮ ਹੋ ਚੁੱਕਿਆ ਭਰਾਵੋ। ਸੋ ਮੈਂ ਇਹੀ ਬੇਨਤੀ ਕਰਦਾ ਜੌੜੇ ਮਾਜਰੇ ਨੂੰ ਵੀ, ਵੀ ਜੇ ਇਹ ਨਹਿਰਾਂ ਦੇ ਵਿੱਚ ਪਾਣੀ ਛੱਡਣਾ ਤਾਂ ਆ ਕੇ ਸੂਏ ਦਾ ਪਾੜ ਦਾ ਪਹਿਲਾਂ ਬੰਨ੍ਹ ਲਾਓ, ਇਹਨਾਂ ਨੂੰ ਪੱਕਾ ਕਰਵਾਓ, ਪਾਣੀ ਛੱਡ ਦਿਓ। ਅਸੀਂ ਤਾਂ ਖੁਸ਼ ਹਾਂ ਸਗੋਂ ਪਾਣੀ ਛੱਡਣ ਵਾਸਤੇ, ਸਾਨੂੰ ਵੀ ਕਿੱਲੇ ਨੂੰ ਪਾਣੀ ਇੱਕ ਲੱਗ ਜਿਆ ਕਰੇਗਾ, ਜਾਂ ਬੋਰਾਂ ਦਾ ਪਾਣੀ ਖਤਮ ਹੋ ਗਿਆ ਤਾਂ ਸਾਨੂੰ ਤਾਂ ਫਾਇਦਾ ਹੈ ਵੀ ਇਹਦੇ ਵਿੱਚ ਉਹ ਹੋਣਾ। ਇਸ ਤਰ੍ਹਾਂ ਬੰਨ੍ਹ ਲੱਗੇ ਪਏ ਨੇ ਨਹਿਰਾਂ ਦੇ ਵਿੱਚ, ਦੱਸੋ ਅਸੀਂ ਕੀ ਕਰਾਂਗੇ? ਇਹੋ ਜਿਹੇ ਬੰਨ੍ਹ ਲੱਗੇ ਪਏ ਨੇ, ਅੱਗੋਂ ਬੰਨ੍ਹ ਲਾ ਲਾ ਕੇ ਪੂਰੇ ਬੰਨ੍ਹ ਲਾਏ ਰੱਖੇ ਨੇ, ਅੱਗੇ ਪਾਣੀ ਨਿਕਲਦਾ ਨਹੀਂ, ਨਹਿਰ ਨੇ ਟੁੱਟਣਾ ਹੀ ਸੀਗਾ। ਸੋ ਮੈਂ ਤਾਂ ਬੇਨਤੀ ਕਰੂੰਗਾ ਵੀ ਸਰਕਾਰਾਂ ਨੂੰ ਵੀ ਭਾਈ ਇਹ ਪਹਿਲਾਂ ਨਹਿਰ ਛੱਡਣ, ਸੂਇਆਂ 'ਚ ਪਾਣੀ ਛੱਡਣ ਤੋਂ ਪਹਿਲਾਂ ਇਹਨਾਂ ਦੀ ਸਫਾਈ, ਇਹਨਾਂ ਦੀ ਮੁਰੰਮਤ ਹੋਣੀ ਚਾਹੀਦੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।